ਬਾਬੇ ਦੇ ਚੌਲ ਆਏ ਵੇ ਆ, ਜਿਹੜੇ ਲੋਕ ਦੇ ਕੇ ਗਏ ਆ ਬੋਰੀ ਬੋਰੀ, ਉਹ ਅਸੀਂ ਸੁਕਾ ਕੇ 2-3 ਦਿਨ ਧੁੱਪ ਲਵਾ ਕੇ ਹੁਣ ਬੋਰੀਆਂ 'ਚ ਪਾ ਕੇ ਉੱਥੇ ਰੱਖਣ ਲੱਗੇ ਹੁਣ ਗੁਰਮੇਲ ਹੋਣੀਂ। ਹਾਂ, ਇਹ ਤਾਂ ਅਸੀਂ ਬੇਨਤੀ ਕਰਦੇ ਆ ਸੰਗਤ ਨੂੰ ਵੀ ਸਗਾ ਦੇ ਕੇ ਜਾਓ ਯਾਰ, ਚੌਲਾਂ ਵਾਲੇ ਤਾਂ ਵੱਧ ਤੋਂ ਵੱਧ ਲਿਆਓ, ਇੱਕ ਇੱਕ ਗੱਟਾ ਕੀ ਹੁੰਦਾ। ਬਾਬੇ ਦੇ ਘਰੇ ਆਪਣਾ ਆਨੰਦਪੁਰ ਵੀ ਨੇ ਜਾਣਾ ਤੇ ਬਾਕੀ 24 ਪ੍ਰੋਗਰਾਮ ਹੁੰਦੇ ਆਪਣੇ ਮੱਸਿਆ ਸੰਗਰਾਂਦ ਦਾ ਮਹੀਨੇ 'ਚ 2 ਦਿਨ। ਸਾਰੇ ਜਣੇ ਇੱਕ ਇੱਕ ਗੱਟਾ ਯਾਰ, ਦੋ ਦੋ ਗੱਟੇ ਦਿਆ ਕਰੋ ਬਾਬੇ ਦੇ। ਆ ਜਿਹੜੇ ਵੀ ਬਾਈ ਮੇਰੇ ਸੁਣਦੇ ਆ, ਸਾਰਿਆਂ ਨੂੰ ਬੇਨਤੀ ਆ। ਆਹ ਦੇਖ ਲੈ, 6-7 ਘਰ ਹੀ ਦੇ ਕੇ ਗਿਆ, 6 ਘਰ ਦੇ ਕੇ ਗਏ ਆ ਹਲੇ। ਇੱਕ ਗੱਟਾ ਛੇਆਂ ਘਰਾਂ ਦਾ ਆਇਆ। ਉੱਥੇ ਆਪਾਂ ਖੀਰ ਬਣਾਉਂਦੇ ਆ, ਚਾ ਆਪਣੇ ਕਿੰਨੇ ਚੱਲਦੇ ਆ ਆਨੰਦਪੁਰ 5-6 ਦਿਨ। ਤੇ ਇੱਧਰ ਆਪਣੇ ਮੱਸਿਆ ਸੰਗਰਾਂਦ ਮਨਾਉਂਦੇ ਆ ਆਪਾਂ ਬਾਬੇ ਦੇ, ਭਾਈ ਸੰਗਰਾਂਦ ਦੇ।
ਕੜ੍ਹੀ ਚੌਲ ਚੱਲਣੇ ਆ ਉੱਥੇ।
ਹਾਂ, ਕੜ੍ਹੀ ਚੌਲ ਵੀ ਚੱਲਦੇ ਆ। ਅਗਰ ਦੇਖ ਜੋ ਆਹ ਧੁੱਪ, ਹੁਣ ਦੋ ਧੁੱਪਾਂ ਲਵਾ ਕੇ ਦੋ ਤਿੰਨ ਤੇ ਅਸੀਂ ਹੁਣ ਰੱਖਣ ਲੱਗੇ ਆ ਅੰਦਰ। ਆ ਬੰਦੇ ਆਪਣੇ ਸੇਵਾਦਾਰ ਖੜ੍ਹੇ ਆ ਤੇ ਚਾ ਕੇ ਰੱਖਦੇ ਆ, ਦੇਖ ਕਿਹੜੇ ਕਿਹੜੇ ਆ ਬੰਦੇ ਸਾਰੇ ਸਿਆਣੋ। ਇੱਥੇ ਸੁੱਕਣੇ ਪਾਏ ਸੀ ਧੁੱਪੇ। ਹੁਣ 3:15 ਹੋ ਗਏ ਆ, ਸਾਢੇ ਨਾ 2:30 ਵੱਜ ਗਏ। ਹਾਂ, 2:30 ਵਜੇ ਹੁਣ ਠੰਡ ਹੋ ਜਾਂਦੀ ਆ, ਬਸ 2:30 ਵਜੇ ਤੋਂ ਬਾਅਦ ਹਵਾ ਠੰਡੀ ਆਉਣ ਲੱਗ ਜਾਂਦੀ ਆ। ਦੇਖ ਰਾ ਭਜਨ ਹੋਣੀਂ ਖੜ੍ਹੇ ਕਰਾ ਡਟੇ, ਕਿਉਂ ਮੰਨਦਾ? ਹਾਂ, ਹੈਂ?
ਇਹ ਸੱਚਾ ਦਰਬਾਰ ਆ।
ਸੱਚਾ ਦਰਬਾਰ ਆ ਬਾਈ, ਸੱਚਾ, ਵਾਕਈ ਸੱਚਾ ਦਰਬਾਰ ਆ।
ਭਾਵਨਾ ਪੂਰੀਆਂ ਕਰਦਾ ਮਨ ਦੀਆਂ।
ਕਰਦਾ ਵੀ ਕਰਦਾ, ਕਰਦਾ ਪੂਰੀਆਂ। ਹਾਂ, ਇੱਥੇ ਤਾਂ ਯਾਰ ਅੱਧਾ ਘੰਟਾ ਲਾਇਆ ਵੀ ਤੇਰਾ ਵਾਧੂ ਆ। ਬਾਬੇ ਦੇ ਘਰੇ ਤਾਂ ਅੱਧਾ ਘੰਟਾ ਵੀ ਲਾਇਆ ਵਾਧੂ ਆ। ਉੱਥੇ ਜਾ ਕੇ ਭਲਾ ਲੈਫਟ ਹੀ ਚੱਕ ਦਿਓ ਜੀਤੇ ਦੀ। ਉੱਥੇ ਤਾਂ ਮੈਂ ਕਿਹਾ ਚਾ ਕੇ ਲੈਫਟ ਹੀ ਚੱਕ ਦਿਓ। ਇਹ ਚ ਪੈ ਦੇਣਾ, 1.5 ਮਣ ਝੋਨਾ ਪੈਂਦਾ, ਵੱਡੀ ਬੋਰੀ ਆ। ਨਹੀਂ, ਐ ਨਹੀਂ, ਐ ਤਾਂ ਹੈਗਾ ਯਾਰ ਵਿੱਚ ਕਲਾ। ਮੈਂ ਤਾਂ 40-40 ਕਿਲੋ, 40-40 ਕਿਲੋ ਤਾਂ ਵੱਧ ਹੋਊ ਯਾਰ। ਆਹੋ, 35-40 ਕਿਲੋ ਹੈਗਾ ਵਜਨ। ਲੈ, ਇਹਦਾ ਬਾਈ ਭਜਨ ਵੀ ਕਾਇਮ ਆ। ਹਾਂ, ਗੱਲਾਂ ਜੋ ਸੁਣਾਵੇ ਤੇਰੀਆਂ ਤੋਂ ਪਿਆਰਾ। ਇਹ ਆ ਬਾਬੇ ਦੇ ਘਰੇ ਚੱਲਦੀ ਸੇਵਾ, ਸ਼ਾਬਾਸ਼। ਅੱਛਾ ਬਾਬਾ ਗੁਰਮੇਲ ਤੇਰੇ ਠੀਕ ਆ। ਆ ਵੀ ਧਰ ਲਓ ਹੁਣ ਇੱਕ, ਜਿਹੜੀ ਇੱਕ ਹੈਗੀ ਵੀ ਧਰ ਲਓ, ਉੱਥੇ ਜਾ ਕੇ ਲੈਫਟ ਚੱਕ ਦਿਓ ਬਸ। ਆਹੋ, ਲੈਫਟ ਨਹੀਂ ਸੱਟ ਦਿਓ ਹੌਲੀ ਕਿਤੇ। ਨਹੀਂ ਨਹੀਂ, ਲੈਫਟ ਸੱਟ ਦਿਓ ਬਸ ਤੇ ਇਹ ਪੈਂਚਰ ਨਾ ਹੋ ਜੇ। ਦਾਬ ਦੇ ਨਾਲ ਹਵਾ। ਲੈ ਚਲੋ।
ਆਓ ਜਾਓ ਉੱਥੇ, ਬਸ ਕੱਲਾ ਕੱਲਾ ਕਰਕੇ ਲਾ ਦਿਓ, ਬਰਾਂਡੇ 'ਚ ਹੀ ਲਾ ਦਿਓ ਸਾਹਮਣੇ ਕਿਤੇ। ਮੋਰੀਆਂ ਤੋਂ ਪਾਸੇ ਰੱਖਿਓ, ਵਿਚਾਲਾ ਕਰ ਲਓ ਦੋਨਾਂ ਮੋਰੀਆਂ ਦਾ। ਕੋਈ ਬਾਛੜ ਬੂਛੜ ਜਾਂ ਕਈ ਵਾਰ ਉਧਰ ਹਵਾ ਹਵਾ ਠੰਡੀ ਨਾ ਜਿਹੜੀ ਆਵੇ, ਉੱਥੇ ਜੇ ਲਾ ਦਿਓ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਆਓ ਉੱਥੇ ਲਾ ਦਿਓ, ਉੱਥੇ ਲਾ ਦਿਓ। ਆਹੋ, ਇਹਦੇ ਟਰੈਕਟਰ ਚੱਲਦਾ ਫਾਲੇ ਦਾ, ਪੈਲੀ ਵਾਹੁੰਦਾ ਵਾ। ਲਾ ਦਿਓ ਧੱਕਾ ਮਾੜਾ ਜਿਹਾ, ਧੱਕਾ ਪਾ ਜਾਣਾ ਉੱਤੇ। ਆਹੋ, ਚੱਲ ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚੱਲ, ਇੰਨੇ ਨਾਲ ਕੰਮ ਸਾਂਭਿਆ ਗਿਆ ਯਾਰ, 10-20 ਮਿੰਟ ਲੱਗੇ। ਉਹ ਉਹਦੇ ਲਾਹੀ ਜਾਂਦੇ ਅੰਦਰ। ਬਸ ਕੱਲੀ ਹੌਲੀ ਹੌਲੀ ਕਰਕੇ ਲਾ ਦਿਓ, ਪਾਟ ਨਾ ਜਾਵੇ ਬੋਰੀ, ਪਾਟ ਨਾ ਜਾਵੇ। ਪਾਟਣ ਤੋਂ ਬਚਾਇਓ ਬੋਰੀ। ਸੰਗਤ ਦੇ ਮੋਟਰਸਾਈਕਲ ਖੜ੍ਹੇ ਆ, ਸਾਈਕਲ ਖੜ੍ਹੇ ਆ, ਸਾਰਿਆਂ ਦੇ ਆਪੋ ਆਪਣੇ। ਦੇਖੋ ਉਹਦੇ ਗੇਲੀ ਦਾ, ਭਜਨ ਦਾ, ਗੁਰਮੇਲ ਦਾ, ਇੱਧਰ ਆ ਮੋਟਰਸਾਈਕਲ ਖੜ੍ਹਾ ਜੀਤ ਦਾ, ਉਹ ਮੇਰਾ ਸਾਈਕਲ ਖੜ੍ਹਾ ਤੇ ਇੱਧਰ ਨਾਲ। ਚਲੋ ਹੁਣ ਦਰੀ ਚੱਕ ਕੇ ਰੱਖ ਦੇਣਗੇ ਅੰਦਰ। ਇੰਨੇ ਨਾਲ ਸਾਰਾ ਕੁਛ ਸਾਫ਼ ਸਫਾਈਆ ਹੋ ਜੂ। ਚਲੋ ਗੁਰੂ ਘਰੇ ਸੰਗਤ ਨੂੰ ਬੇਨਤੀ ਕਰਦੇ ਆ ਬਾਈ, ਚੌਲ ਹੋਰ ਵੀ ਹੁਣ ਗੱਟਾ ਗੱਟਾ ਲਿਆਓ ਸਾਰੇ ਮੇਰੇ ਵੀਰ। ਸਾਰਿਆਂ ਦੇ ਹੈਗੇ ਆ ਚੌਲ ਹਲੇ ਘਰੇ ਪਏ, ਲਿਆਇਓ ਮੇਰੇ ਵੀਰ। ਦੇਖਿਓ ਕਿਤੇ ਮੱਸਿਆ ਸੰਗਰਾਂਦ ਨੂੰ ਆ ਕੇ ਆਪਾਂ ਖੀਰ ਵੀ ਖਾਂਦੇ ਆ ਸਾਰੇ ਬੰਦੇ। ਅੱਗੇ ਚੌਲਾਂ ਦੇ ਕੜਾਹੇ ਕੱਢਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਚੌਲਾਂ ਦਾ ਕੜਾਹਾ ਕੱਢਦੇ ਆ, ਪੁੰਨਦਾਨ ਕਰਦੇ ਆ। ਆਹ ਤਾਂ ਤੁਹਾਡਾ ਉਹੀ ਪੁੰਨ ਆ, ਜਦੋਂ ਤੁਸੀਂ ਇੱਕ ਇੱਕ ਗੱਟਾ ਦਿੱਤਾ, ਚੌਲ ਤੁਹਾਡੇ ਇੱਥੇ ਗੁਰੂ ਘਰ 'ਚ ਕਢਾਏ ਜਾਣੇ ਆ ਤੇ ਨਿਰਿਆਂ ਬੰਦਿਆਂ ਦੇ ਮੂੰਹ 'ਚ ਪੈਣੇ ਆ।
ਹੁਣ ਇਹ ਲੈ ਜਾਣਗੇ ਚੁੱਕ ਕੇ, ਦਰੀ ਤੋਂ ਰਹਿਣ ਦੇ ਇੱਕ।
ਆ ਨਹੀਂ, ਨਹੀਂ ਪਏ ਰਹਿਣੇ, ਬਸ ਦਰੀ ਚੱਕ ਦਿਓ, ਦਰੀ ਅੰਦਰ ਆ ਦਿਓ।
ਉਹ ਨਹੀਂ, ਦਰੀ ਤੇ ਚੌਲ ਫਸੇ ਬੜੇ, ਲੈ ਜਾਣਗੇ ਯਾਰ।
ਅੱਛਾ, ਇਹਨੂੰ ਝਾੜ ਦਿਓ ਮਾੜੀ ਜਿਹੀ।
ਨਹੀਂ, ਇਹ ਵਿੱਚ ਅੜੇ ਪਏ ਆ।
ਆਹ ਤੇਲ ਨਾਲ ਖਰਾਬ ਹੀ ਹੋਊਗੀ ਇਹ। ਬੰਦੇ ਆਏ ਆ, ਚੌਲਾਂ ਦੀਆਂ ਬੋਰੀਆਂ ਲਾਹ ਕੇ ਆਉਂਦੇ, ਆਉਂਦੀ ਲੇਬਰ, ਲੇਬਰ ਆਈ ਆ ਬਾਬੇ ਦੀ ਲੇਬਰ।
ਬਾਬੇ ਦੀ ਲੇਬਰ ਆਉਂਦੀ ਆ।
ਹਾਂ।
ਗੁਰੂ ਘਰ ਦੀ।
ਹਾਂ, ਇਹ ਆ ਬਾਬੇ ਦੀ ਲੇਬਰ। ਚਲੋ, ਲੱਗੇ 20-25 ਮਿੰਟ ਬਸ ਤੇ ਆਪਣਾ ਝੋਨਾ ਸਾਂਭਿਆ ਗਿਆ। ਕਿੱਥੇ ਤੇ ਤੇਲ ਦੇ ਨਾਲ ਹੋਰ ਖਰਾਬ ਹੋਈ ਜਾਂਦਾ ਹੁਣ।